ਸਵਾਗਤ ਹੈ ਦੋਸਤੋ ਤੁਹਾਡਾ khehra dairy farming Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਕਰਨਦੀਪ ਵੀਰ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤੋਕੜ ਗੱਭਣ ਮੱਝ ਦਿਖਾਵਾਂਗੇ, ਮੀਣੀ ਮੱਝ ਹੈ ਦੋਸਤੋ। ਆਹ ਕਰੋ ਚੈੱਕ ਜੀ। ਡਿਟੇਲ ਦੋਸਤੋ ਕੁਝ ਮੈਂ ਤੁਹਾਨੂੰ ਆਪ ਦੱਸ ਦੂੰਗਾ ਤੇ ਕੁਝ ਡਿਟੇਲ ਆਪਾਂ ਦੋਸਤੋ ਕਰਨਦੀਪ ਦੇ ਕੋਲੋਂ ਪੁੱਛ ਕੇ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਦੋਸਤੋ ਮੈਂ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਪਸ਼ੂ ਖਰੀਦਣ ਤੋਂ ਪਹਿਲਾਂ ਦੋਸਤੋ ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਤਸੱਲੀ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਦੀ, ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ ਹੈ। ਪਸ਼ੂ ਦੀ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੈ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਚੱਲਦੀ, ਇੰਸਟਾਗ੍ਰਾਮ ਤੇ ਚੱਲਦੀ ਹੈ। ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਆਓ ਦੋਸਤੋ ਕਰੀਏ ਕਰਨਦੀਪ ਨਾਲ ਗੱਲਬਾਤ, ਪੁੱਛੀਏ ਡਿਟੇਲ ਆਪਾਂ ਇਸ ਮੱਝ ਦੀ ਸਾਰੀ। ਹਾਂ ਬਾਈ ਕਰਨਦੀਪ, ਕੀ ਹਾਲ ਹੈ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ ਕੀ ਹਾਲ? ਸਭ ਠੀਕ ਠਾਕ?
ਵਧੀਆ, ਠੀਕ ਠਾਕ। ਹੋਰ ਸੁਣਾ, ਕਿੱਦਾਂ ਗੱਲਾਂ ਬਾਤਾਂ?
ਬਸ ਵਧੀਆ ਚੱਲੀ ਜਾਂਦਾ, ਬਾਬੇ ਦੀ ਮਿਹਰ ਆ।
ਉਹ ਜਿਹੜੇ ਪਹਿਲੇ ਆਪਾਂ ਪਾਏ ਸੀ ਇੱਕ ਗਾਂ ਤੇ ਦੋ ਗਾਵਾਂ ਤੇ ਇੱਕ ਮੱਝ ਵਿਕ ਗਈ?
ਹਾਂਜੀ ਹਾਂਜੀ, ਵੇਖ ਗਈ ਵੀਰੇ, ਝੋਟੀ ਵੀ ਜਿਹੜੀ ਪਾਈ ਉਹ ਵੀ ਵੇਚ ਗਈ ਆ।
ਅੱਛਾ, ਤੇ ਐਡਰੈਸ ਆਪਣਾ ਬੋਲ ਦੇ ਪਹਿਲਾਂ।
ਹਾਂਜੀ। ਪਿੰਡ ਮੇਰਾ ਲੌਕਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਤਰਨਤਾਰਨ।
ਹੂੰ ਹੂੰ ਠੀਕ ਹੈ। Phone number?
Phone number 9857 43570।
ਹਾਂ, ਠੀਕ ਹੈ।
ਹਾਂਜੀ।
ਤੇ ਜਿਹੜੀ ਕਰਨਦੀਪ ਅੱਜ ਆਪਾਂ ਮੱਝ ਵੀਡੀਓ ਦੇ ਵਿੱਚ ਦਿਖਾਉਣੀ ਹੈ, ਇਹ ਮੱਝ, ਅੱਛਾ ਕਰਨਦੀਪ, ਜਿਹੜੀ ਇਹ ਮੱਝ ਆਪਾਂ ਦਿਖਾਉਣੀ ਵੀਡੀਓ ਦੇ ਵਿੱਚ, ਇਹ ਮਤਲਬ ਕੀ ਇਹਦੀ ਡਿਟੇਲ ਹੈ?
ਹਾਂਜੀ, ਇਹਨੇ ਵੀਰੇ ਤੀਜਾ ਸੂਆ ਸੂਣਾ ਵਾ।
ਤੀਜਾ ਸੂਆ ਸੂਣਾ।
ਹਾਂਜੀ।
ਅੱਛਾ, ਹੁਣ 5 ਮਹੀਨੇ ਦੀ ਗੱਭਣ ਹੈ, ਚੈੱਕ ਪਾਸ ਹੈ,
5 ਮਹੀਨੇ ਗੱਭਣ ਆ, ਚੈੱਕ ਪਾਸ, 7 ਮਹੀਨੇ ਦੀ ਸੂਈ।
7 ਮਹੀਨੇ ਦੀ ਸੂਈ ਹੈ।
ਹਾਂਜੀ।
ਠੀਕ ਹੈ। ਹੁਣ ਜਿਹੜਾ ਦੁੱਧ ਮੌਕੇ ਤੇ ਤਿਆਰ ਕਿੰਨਾ?
8 ਕਿਲੋ ਦੁੱਧ ਤਿਆਰ ਹੈ।
8 ਕਿਲੋ ਤਿਆਰ ਹੈ।
ਹਾਂਜੀ।
ਅੱਛਾ, ਮਿਲਦੀ ਦੋਵੇਂ ਟਾਈਮ ਕਿੱਦਾਂ, ਪਹਾੜੇ ਦੇ ਕਿ ਬੱਚੇ?
ਪਹਾੜੇ ਦੀ ਮਿਲਦੀ ਵੀਰੇ।
ਪਹਾੜੇ ਤੇ ਮਿਲਦੀ ਹੈ।
ਹਾਂਜੀ।
ਠੀਕ ਹੈ। ਤੇ ਬੱਚਾ ਨੇ ਕੀ ਦਿੱਤਾ?
ਬੱਚਾ ਇਹਨੇ ਕੱਟਾ ਦਿੱਤਾ।
ਅੱਛਾ, ਬੱਚਾ ਨੇ ਦੋਸਤੋ ਕੱਟਾ ਦਿੱਤਾ। ਦੋਸਤੋ ਕੱਟਾ ਤੁਹਾਨੂੰ ਮੈਂ ਵਿਖਾ ਦਿੰਦਾ ਵਾ। ਆਹ ਦੋਸਤੋ ਕਰ ਲਓ ਚੈੱਕ, ਆਹ ਜੇ ਬੱਚਾ ਦਾ ਕੱਟਾ। 7 ਮਹੀਨੇ ਦੋਸਤੋ ਸੂਈ ਨੂੰ ਹੋ ਗਿਆ, 5 ਮਹੀਨੇ ਦੀ ਗੱਭਣ, ਚੈੱਕ ਪਾਸ। ਮੌਜੂਦਾ ਜਿਹੜਾ ਦੁੱਧ ਹੈ ਹੁਣ ਦੋਸਤੋ ਮੌਕੇ ਤੇ 8 ਲੀਟਰ ਦੁੱਧ ਤਿਆਰ ਆ। ਅਡਰ ਕੁਆਲਿਟੀ ਆ ਚੈੱਕ ਕਰ ਲਓ, ਮੀਣੀ ਮੱਝ ਆ ਦੋਸਤੋ। ਪਿੱਠ ਪੁੜੇ ਦੀ ਚੌੜਾਈ ਚੈੱਕ ਕਰੋ। ਤੋਰੋ ਕਰਨਦੀਪ ਇਹਨੂੰ ਹੈ ਦੋਸਤੋ, ਖੁੱਲਿਆ ਹੱਡਾਂ ਪੈਰਾਂ ਦੀ, ਪੂਰਾ ਫੁੱਲ ਹੈਵੀ ਬੋਡੀ weight। ਪੂਛ ਦੀ ਲੰਬਾਈ ਦੋਸਤੋ ਕਰੋ ਚੈੱਕ, ਗਿੱਟਿਆਂ ਤੱਕ ਦੋਸਤੋ ਪੂਰੀ ਪੈਰਾਂ ਤੱਕ ਲੰਬਾਈ ਹੈ ਪੂਛ ਦੀ। ਆਹ ਕਰੋ ਜੀ ਚੈੱਕ।
ਮੋੜ ਲਾ ਕਰਨੇ। ਮੀਣੀ ਮੱਝ ਆ ਦੋਸਤੋ, ਦੋਵੇਂ ਸਿੰਗ ਜਿਹੜੇ ਢਿੱਲੇ ਆ, ਪਰ ਦੋਸਤੋ ਸਿੰਗ ਹਿਲਦੇ ਨਹੀਂਗੇ। ਇਹ ਨਾ ਕੋਈ ਵੀਰ ਆਖੇ ਵੀ ਸਿੰਗ ਇਹਦੇ ਹਿਲਦੇ, ਹਿਲਦੇ ਨਹੀਂ ਜੀ ਸਿੰਗ ਦੋਸਤੋ। ਕੱਦ ਕਾਠ ਦੋਸਤੋ ਪੂਰਾ ਸੋਹਣਾ ਸੁਨੱਖਾ, ਪਿੱਠ ਪੁੜੇ ਦੀ ਚੌੜਾਈ ਦੋਸਤੋ ਪੂਰਾ ਫੁੱਲ ਹੈਵੀ ਬਾਡੀ weight। ਆਹ ਕਰੋ ਜੀ ਚੈੱਕ। ਬੈਕ ਸਾਈਡ ਤੋਂ ਦੋਸਤੋ ਤੁਹਾਨੂੰ ਅਡਰ ਕੁਆਲਿਟੀ ਵਿਖਾ ਦੇਣਾ। ਆਹ ਕਰੋ ਜੀ ਚੈੱਕ। ਚੋਣ ਦਾ ਦੋਸਤੋ ਟਾਈਮ ਤਕਰੀਬਨ ਹੋਇਆ, ਇਹ ਵੀਡੀਓ ਬਣਾਉਣ ਦਾ ਟਾਈਮ ਹੈ ਸ਼ਾਮਾਂ ਦਾ 4 ਵਜੇ ਦਾ। ਤੇ ਆਹ ਦੋਸਤੋ ਦੀ ਪਿੱਠ ਪੁੜੇ ਦੀ ਜਿਹੜੀ ਚੌੜਾਈ ਹੈ ਚੈੱਕ ਕਰ ਲਓ ਦੋਸਤੋ। ਸੋਹਣੀ ਸੁਨੱਖੀ, ਪੂਰੇ ਹੱਡਾਂ ਪੈਰਾਂ ਦੀ ਖੁੱਲੀ, 5 ਮਹੀਨੇ ਦੀ ਗੱਭਣ, ਚੈੱਕ ਪਾਸ, ਤੀਜੇ ਸੂਏ ਵਾਸਤੇ ਦੋਸਤੋ ਗੱਭਣ। ਆਹ ਕਰੋ ਦੀ ਸਿੰਗਾਂ ਦੀ ਕੁਆਲਿਟੀ ਚੈੱਕ, ਫੇਸ ਕੁਆਲਿਟੀ ਦੀ ਆਹ ਕਰੋ ਚੈੱਕ ਜੀ। ਦੋਵੇਂ ਸਿੰਗ ਦੋਸਤੋ ਢਿੱਲੇ ਆ। ਮੀਣੀ ਮੱਝ ਜਾਂ ਢੇਲੀ ਮੱਝ ਲੋਕੀ ਕਹਿੰਦੇ ਆ ਕਈ ਵੀਰ। ਆਹ ਦੋਸਤੋ ਕਰੋ ਇਹਦੀ ਬਾਡੀ ਕੁਆਲਿਟੀ ਚੈੱਕ। ਆ ਲਓ ਜੀ। ਮੁੱਲ ਵੀ ਦੋਸਤੋ ਆਪਾਂ ਵੀਰ ਤੋਂ ਪੁੱਛ ਕੇ ਆਪਾਂ ਮੁੱਲ ਜਿਹੜਾ ਵੀਡੀਓ ਦੇ ਵਿੱਚ ਹੀ ਕਰਾ ਦੇਣਾ। ਅੱਛਾ ਕਰਨਦੀਪ, ਇਹਦਾ ਮੁੱਲ ਜਿਹੜਾ ਆਪਾਂ ਕੀ ਕਰਦੇ ਆ?
ਇਹਦਾ ਵੀਰੇ ਮਤਲਬ ਆਪਾਂ 60,000 ਕਰਦੇ ਹਾਂ।
ਅੱਛਾ ਜੀ।
ਹਾਂਜੀ।
ਤੇ ਮਾਨਤਾਨ?
ਮਾਨਤਾਨ ਆਪਾਂ 5000 ਘੱਟ ਕਰ ਦੇਣਾ, 55,000 ਦੀ ਦੇ ਦੇਣੀ।
5000 ਰੁਪਏ, 55,000?
ਹਾਂਜੀ।
55 ਤੋਂ ਕੋਈ ਮਾਨਤਾਨ ਹੋਊਗਾ?
ਵੀਰੇ ਕੋਈ ਦੂਰੋਂ ਆਇਆ ਤਾਂ 54 ਦੀ ਦੇਣੀ।
54 ਦੀ?
ਹਾਂਜੀ।
ਠੀਕ ਹੈ ਜੀ। 60,000 ਰੁਪਈਆ ਦੋਸਤੋ ਕਰਨਦੀਪ ਨੇ ਇਹਦੀ ਡਿਮਾਂਡ ਰੱਖੀ ਹੈ। 55,000 ਰੁਪਈਆ ਹਾਂ ਨਾ ਕਰਦਾ ਵੀਰ, ਤੇ ਜੇ ਕੋਈ ਵੀਰ ਦੂਰੋਂ ਆਊਗਾ ਤੇ 1000 ਰੁਪਈਆ ਦੋਸਤੋ ਮੌਕੇ ਤੇ ਛੋੜ ਹੋਊਗੀ, ਜਿਹੜਾ ਵੀਰ ਕੋਈ ਦੂਰੋਂ ਚੱਲ ਕੇ ਆਊਗਾ। ਬਾਕੀ ਦੋਸਤੋ ਫੋਨ ਜ਼ਰੂਰ ਕਰਿਆ ਕਰੋ। 5 ਮਹੀਨੇ ਦੀ ਗੱਭਣ, ਚੈੱਕ ਪਾਸ, 7 ਮਹੀਨੇ ਦਾ ਟਾਈਮ ਜਿਹੜਾ ਸੂਈ ਨੂੰ ਹੋ ਗਿਆ, ਬੱਚਾ ਕੱਟਾ ਦਿੱਤਾ, ਦੋਵੇਂ ਟਾਈਮ ਦੋਸਤੋ ਪਹਾੜੇ ਤੇ ਮਿਲਦੀ ਹੈ। ਮੀਣੀ ਮੱਝ ਦੋਸਤੋ, ਪੂਰਾ ਫੁੱਲ ਹੈਵੀ ਬਾਡੀ weight। ਆ ਕਰੋ ਜੀ ਚੈੱਕ। 54,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਆਪਾਂ ਮਾਨਤਾਨ ਜਿਹੜਾ ਕੋਈ ਵੀਰ ਆਊਗਾ ਜ਼ਰੂਰ ਕਰਾਂਗੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।